ਚੀਮਾ ਸਾਹਿਬ, ਦੂਜੇ ਪਾਸੇ ਜੇਕਰ ਸੰਗਰੂਰ ਦੀ ਗੱਲ ਕਰੀਏ ਤਾਂ ਸੰਗਰੂਰ ਤੋਂ ਜਿਵੇਂ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਟਿਕਟ ਦਿੱਤੀ ਗਈ ਹੈ ਸ਼੍ਰੋਮਣੀ akali dal ਨੂੰ, ਕਿਤੇ ਨਾ ਕਿਤੇ ਚਰਚਾਵਾਂ ਹੀ ਸਨ ਕਿ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਉਹਨਾਂ ਦੀ ਨਾਰਾਜ਼ਗੀ ਵੀ ਸਾਹਮਣੇ ਆ ਰਹੀ ਹੈ। ਪਰਮਿੰਦਰ ਸਿੰਘ ਢੀਂਡਸਾ ਹੋਰਾਂ, ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਜਾ ਰਿਹਾ ਕਿ ਮੈਨੂੰ ਪੁੱਛਿਆ ਨਹੀਂ ਗਿਆ, ਸਾਨੂੰ ਪੁੱਛਿਆ ਨਹੀਂ ਗਿਆ ਟਿਕਟ ਦੇਣ ਵਕਤ, ਤੇ ਕਹਿੰਦੇ ਅਸੀਂ ਅਗਲੀ ਰਣਨੀਤੀ ਵਰਕਰਾਂ ਦੇ ਨਾਲ ਗੱਲਬਾਤ ਕਰਕੇ ਉਲੀਕਾਂਗੇ। ਕੀ ਲੱਗਦਾ ਕਿ ਪਰਮਿੰਦਰ ਢੀਂਡਸਾ ਹੋਰੀ ਫਿਰ akali dal ਛੱਡ ਦੇਣਗੇ ਜਾਂ ਫਿਰ akali dal ਦੇ ਵਿੱਚ ਟਿਕੇ ਰਹਿਣਗੇ? ਕੀ ਲੱਗਦਾ ਕਿ ਸਿਆਸਤ ਜਾ ਕਿੱਧਰ ਰਹੀ ਹੈ ਸੰਗਰੂਰ ਦੀ ਸ਼੍ਰੋਮਣੀ akali dal ਦੀ ਸਿਆਸਤ?
ਮਨਦੀਪ ਜੀ, ਮੈਨੂੰ ਨਹੀਂ ਲੱਗਦਾ ਕਿ ਹੁਣ ਜਿਹੜਾ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਦਾ ਪਰਿਵਾਰ ਹੈ ਵੀ ਉਹ akali dal ਛੱਡੂਗਾ। ਦੇਖੋ, ਕੋਈ ਦੋ ਰਾਵਾਂ ਨਹੀਂ, ਉਹ ਬਹੁਤ ਵੱਡੇ ਦਾਅਵੇਦਾਰ ਸੀ ਉੱਥੋਂ ਟਿਕਟ ਦੇ ਤੇ ਉਮੀਦਵਾਰ ਹੋਣ ਦੀ ਪੂਰੀ ਪੂਰੀ ਸੰਭਾਵਨਾ ਸੀ।
ਜੀ। ਬਿਲਕੁਲ। ਜੀ।
ਦੋ ਤਿੰਨ ਕਾਰਨ ਉਹਨਾਂ ਨੂੰ ਟਿਕਟ ਨਾ ਮਿਲਣ ਦੇ ਦੱਸੇ ਜਾ ਰਹੇ ਨੇ। ਇੱਕ ਤਾਂ ਇਹ ਹੈ ਵੀ ਜਿਹੜੇ ਹਲਕਾ ਇੰਚਾਰਜ ਨੇ ਲੋਕ ਸਭਾ ਹਲਕਾ ਸੰਗਰੂਰ ਦੇ, ਕਿਉਂਕਿ ਬੇਸਿਕਲੀ ਉਹ ਸਾਰੇ akali dal ਦੇ ਹਲਕਾ ਇੰਚਾਰਜ ਨੇ ਤੇ ਸੁਖਦੇਵ ਸਿੰਘ ਢੀਂਡਸਾ ਹੋਣੀ ਪਿਛਲੇ ਦਿਨਾਂ 'ਚ ਆਪਾਂ ਸਭ ਨੂੰ ਪਤਾ ਹੈ ਕਿ ਕਿਨਾਰਾ ਕਰ ਗਏ ਸੀ akali dal ਤੋਂ ਤੇ ਉਹਨਾਂ ਨੇ ਵਿਧਾਨ ਸਭਾ ਚੋਣਾਂ ਵੱਖਰੇ ਤੌਰ ਤੇ ਲੜੀਆਂ ਸੀ ਸ਼੍ਰੋਮਣੀ akali dal ਨਾਲੋਂ।
ਜੀ। ਜੀ।
ਇਸ ਕਰਕੇ ਉਹ ਹਲਕਾ ਇੰਚਾਰਜ ਤਾਂ ਸੁਖਬੀਰ ਸਿੰਘ ਬਾਦਲ ਦੇ ਲਾਏ ਸੀ ਸਾਰੇ, ਤੇ ਉਹਨਾਂ ਸਾਰਿਆਂ ਨੇ ਪਰਮਿੰਦਰ ਸਿੰਘ ਢੀਂਡਸਾ ਦੀ ਉਮੀਦਵਾਰੀ ਦਾ ਵਿਰੋਧ ਕੀਤਾ ਸੀ, ਵੀ ਇਕਬਾਲ ਸਿੰਘ ਝੁੰਦਾ ਦੇ ਹੱਕ ਵਿੱਚ ਉਹ ਬੋਲੇ ਸੀ ਵੀ ਇਹਨਾਂ ਨੂੰ ਟਿਕਟ ਦਿੱਤੀ ਜਾਵੇ।
ਜੀ।
ਆਪਾਂ ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਬੁਲਾਇਆ ਗਿਆ ਹੋਵੇ, ਕਿਉਂਕਿ ਰਾਜਨੀਤੀ ਹੈ। ਸੁਖਬੀਰ ਸਿੰਘ ਬਾਦਲ ਨੂੰ ਛੱਡ ਕੇ ਗਏ ਸੀ ਤੇ ਉਹਨਾਂ ਨੂੰ ਲੱਗਦਾ ਹੈ ਸੁਖਬੀਰ ਸਿੰਘ ਬਾਦਲ ਨੂੰ ਵੀ ਸ਼ਾਇਦ ਭਾਵੇਂ ਉਹ ਵਾਪਸ ਉਹਨਾਂ ਨੂੰ ਲੈ ਆਏ ਨੇ, ਪਰ ਜਿਹੜੀਆਂ ਅੰਦਰੂਨੀ ਖੁੰਦਕਾਂ ਹੁੰਦੀਆਂ ਨੇ ਮਨਦੀਪ ਜੀ, ਉਹ ਦਿਲੋਂ ਤੇ ਦਿਮਾਗ ਚੋਂ ਬਹੁਤ ਔਖੀਆਂ ਨਿਕਲਦੀਆਂ ਨੇ।
ਨਿਕਲਦੀ ਆ।
ਜਿਹੜੀਆਂ ਇੱਕ ਦੂਜੇ ਦੇ ਵਿਰੁੱਧ ਤਾਨੇ ਮਿਹਣੇ ਮਾਰੇ ਹੁੰਦੇ ਨੇ, ਉਹ ਕਿਤੇ ਨਾ ਕਿਤੇ ਬੰਦੇ ਨੂੰ ਯਾਦ ਆ ਹੀ ਜਾਂਦੇ ਨੇ ਦੁਬਾਰਾ।
ਬਿਲਕੁਲ।
ਸੋ ਇਸ ਕਰਕੇ ਉਹ ਜਿਹੜਾ ਇਕਬਾਲ ਸਿੰਘ ਝੁੰਦਾ ਤੇ ਪੱਤਾ ਖੇਡਿਆ ਗਿਆ। ਪਰ ਮੈਂ ਇਹਨੂੰ ਇੱਕ ਹੋਰ ਨਜ਼ਰ ਨਾਲ ਵੀ ਦੇਖ ਰਿਹਾ ਮਨਦੀਪ ਜੀ, ਉਹ ਇਹ ਹੈ ਕਿ ਮੈਨੂੰ ਇਵੇਂ ਲੱਗ ਰਿਹਾ ਕਿ ਸੁਖਬੀਰ ਸਿੰਘ ਬਾਦਲ ਦਾ ਇੱਕ ਸਭ ਤੋਂ ਵੱਡਾ ਉਹਦਾ ਇਹ ਪਲਾਨ ਬਣਾ ਲਿਆ ਉਹਨੇ ਵੀ ਪੰਜਾਬ ਵਿੱਚੋਂ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਜ਼ਬਰਦਸਤ ਟੱਕਰ ਦੇਣੀ ਹੈ, ਭਾਵੇਂ ਉਹ ਕਿਸੇ ਵੀ ਢੰਗ ਨਾਲ ਹੋਵੇ।
ਜੀ। ਜੀ।
ਮੈਨੂੰ ਵਿੱਚ ਇਹ ਵੀ ਹੋ ਸਕਦਾ ਵੀ ਉਹਦੇ ਲਈ ਚਾਹੇ ਉਹਨਾਂ ਨੂੰ ਅੰਦਰੂਨੀ ਤੌਰ ਤੇ ਕੋਈ ਕਾਂਗਰਸ ਨਾਲ ਵੀ ਸਾਂਝ ਭਿਆਲੀ ਨਾ ਪਾਣੀ ਪੈ ਜਾਵੇ। ਇਹ ਨਹੀਂ ਵੀ ਉਹ ਕਿਤੇ ਕੋਈ ਸਿੱਧੇ ਤੌਰ ਤੇ ਕਾਂਗਰਸ ਨਾਲ ਸਮਝੌਤਾ ਕਰਨਗੇ ਜਾਂ ਕਾਂਗਰਸ ਨਾਲ ਜੁੜਨਗੇ, ਪਰ ਕਿਤੇ ਕਿਤੇ ਇਹ ਲੱਗਦਾ ਵੀ ਜਿੱਥੇ ਕੋਈ ਕਾਂਗਰਸ ਦਾ ਉਮੀਦਵਾਰ ਉਹਨਾਂ ਨੂੰ ਲੱਗਦਾ ਹੋਇਆ ਵੀ ਇੱਥੋਂ ਜਿੱਤਦਾ ਇਹ ਜਿੱਤ ਰਿਹਾ, ਤਾਂ ਉਹਨੂੰ ਜਿਤਾਉਣ ਲਈ ਹੋ ਸਕਦਾ ਆਪਣਾ ਉਮੀਦਵਾਰ ਕੋਈ ਥੋੜਾ ਕਮਜ਼ੋਰ ਵੀ ਲੈ ਆਉਣ।
ਜੀ।
ਮੈਂ ਇਹਨੂੰ ਇਸ ਨਜ਼ਰੀਏ ਤੋਂ ਵੀ ਦੇਖ ਰਿਹਾ ਕਿ ਬਿਲਕੁਲ ਤੈਅ ਹੋ ਚੁੱਕਿਆ ਹੈ ਕਿ ਕਾਂਗਰਸ ਦੀ ਜਿਹੜੀ ਟਿਕਟ ਹੈ ਸੰਗਰੂਰ ਲੋਕ ਸਭਾ ਹਲਕੇ ਤੋਂ ਉਹ ਸੁਖਪਾਲ ਸਿੰਘ ਖਹਿਰਾ ਨੂੰ ਮਿਲਣ ਜਾ ਰਹੀ ਹੈ।
ਜੀ। ਜੀ।
ਇਹ ਲਗਭਗ ਤੈਅ ਹੈ ਇਹ ਸੀਟ, ਕਿਉਂਕਿ ਕੱਲ ਸਕਰੀਨਿੰਗ ਕਮੇਟੀ ਦੀ ਮੀਟਿੰਗ ਵੀ ਹੋ ਚੁੱਕੀ ਹੈ ਤੇ ਕਿਸੇ ਸਮੇਂ ਵੀ ਐਲਾਨ ਸੰਭਵ ਹੈ।
ਬਿਲਕੁਲ।
ਮੈਨੂੰ ਕਿਉਂਕਿ ਸੁਖਪਾਲ ਸਿੰਘ ਖਹਿਰਾ ਬਹੁਤ ਤੇਜ਼ ਤਰਾਰ ਆਗੂ ਨੇ, ਤੇ ਸਮਾਜ ਦੇ ਹਰ ਵਰਗ ਤੇ ਉਹਨਾਂ ਦੀ ਛਾਪ ਹੈ। ਤੇ ਖਾਸ ਕਰਕੇ ਸੰਗਰੂਰ ਵਰਗੇ ਲੋਕ ਸਭਾ ਹਲਕੇ 'ਚ ਜਿੱਥੇ ਵੱਡੀ ਗਿਣਤੀ 'ਚ ਨੌਜਵਾਨ ਹੋਣ, ਇਨਕਲਾਬੀ ਵਿਚਾਰਾਂ ਵਾਲੇ ਲੋਕ ਰਹਿੰਦੇ ਹੋਣ, ਜਿਹੜੇ ਹਮੇਸ਼ਾ ਜਿਹੜਾ ਜਿ ਸਰਕਾਰ ਤੋਂ ਉਲਟ ਦਿਸ਼ਾ ਵਿੱਚ ਚੱਲਣ ਦੇ ਆਦੀ ਹੋਣ, ਉੱਥੇ ਮੈਨੂੰ ਇਹ ਵੀ ਲੱਗ ਰਿਹਾ ਹੈ ਕਿ ਹੋ ਸਕਦਾ sukhbir badal ਨੂੰ ਇਹ ਲੱਗਦਾ ਹੋਵੇ ਕਿ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਨੇ, ਕਿਉਂਕਿ ਢੀਂਡਸਾ ਪਰਿਵਾਰ ਦਾ ਵੀ ਬਹੁਤ ਵੱਡਾ ਆਧਾਰ ਹੈ ਉਸ ਹਲਕੇ 'ਚ, ਜਿਹੜੇ ਪਰਮਿੰਦਰ ਸਿੰਘ ਢੀਂਡਸਾ ਨੇ ਉਹ ਹੋ ਸਕਦਾ ਜ਼ਿਆਦਾ ਮਜ਼ਬੂਤ ਉਮੀਦਵਾਰ ਹੋਣ, ਵੀ ਕਿਤੇ ਅਜਿਹਾ ਨਾ ਹੋਵੇ ਕਿ ਸੁਖਪਾਲ ਸਿੰਘ ਖਹਿਰਾ ਤੇ ਸੁਖਦੇਵ ਸਿੰਘ ਢੀਂਡਸਾ ਇਹਨਾਂ ਦੀ ਆਪਸੀ ਜਿਹੜੀ ਬਹੁਤ ਵੱਡੀ ਆਪਸੀ ਲੜਾਈ ਹੋ ਜਾਵੇ ਉੱਥੇ ਵੋਟਾਂ ਨੂੰ ਲੈ ਕੇ, ਵੋਟਾਂ ਦੇ ਵਿੱਚ, ਤੇ ਕਿਤੇ ਦੂਜੇ ਆਮ ਆਦਮੀ ਪਾਰਟੀ ਵਾਲੇ ਜਾਂ ਭਾਰਤੀ ਜਨਤਾ ਪਾਰਟੀ ਵਾਲੇ ਉੱਥੋਂ ਕੋਈ ਦਾਅ ਨਾ ਲਾ ਲੈਣ।
ਜੀ।
ਮੈਨੂੰ ਇਵੇਂ ਲੱਗ ਰਿਹਾ ਵੀ sukhbir badal ਦੀ ਇਹ ਪਲਾਨ ਕਿਤੇ ਨਾ ਕਿਤੇ ਜ਼ਰੂਰ ਹੈਗੀ। ਇੱਕ ਪਾਸੇ ਤਾਂ ਉਹਨਾਂ ਦਾ ਜਿੱਥੇ ਆਮ ਆਦਮੀ ਪਾਰਟੀ ਨਾਲ ਬਹੁਤ ਜ਼ਬਰਦਸਤ ਮੁਕਾਬਲਾ ਕਰਨ ਦੇ ਰੌਂਚ ਨੇ, ਦੂਜੇ ਪਾਸੇ ਉਹ ਕਿਤੇ ਨਾ ਕਿਤੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਨੂੰ ਵੀ ਕਰਾਰੀ ਹਾਰ ਦੇਣੀ ਚਾਹੁੰਦੇ ਨੇ। ਸੋ ਇਹ ਹੋ ਸਕਦਾ ਹੈ ਉਸ ਸੀਟ ਤੋਂ ਵੀ ਪਰਮਿੰਦਰ ਸਿੰਘ ਢੀਂਡਸਾ ਨੂੰ ਇਸ ਕਰਕੇ ਵੀ ਉਮੀਦਵਾਰ ਨਾ ਐਲਾਨਿਆ ਗਿਆ।
ਜੀ।